20 ਤਰੀਕ ਆਇਆ ਮੌੜ ਮੰਡੀ ਤੇ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਇਸ ਮੰਡੀ ਦੇ ਉੱਤੇ ਸਾਰਾ ਜ਼ਬਰਦਸਤ ਮਾਲ ਆਉਂਦਾ ਹੈਗਾ ਤੇ ਚੰਗੇ ਰੇਟਾਂ 'ਚ। ਤੇ ਬਣੇ ਰਹੋ MALWA VLOGGER YouTube channel ਨਾਲ।
ये जमा खींच के
ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ।
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन 50 ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और भी कि मैं पूछना हो थमने तो इस नंबर पे कांटेक्ट कर लियो 7890042000।
ਮੱਝ ਦਿਖਾਉਂਦੇ ਹਾਂ ਇੱਕ ਟੌਪ ਦਾ ਨਗੀਨਾ, ਪਤਲੇ ਪਿੰਡੇ ਦੀ ਤੇ ਲੰਮੀ ਪੂਛ ਬਿਲਕੁਲ ਥੱਲੇ ਲੱਗਦੀ ਹੈ ਤੇ ਇਹਦੇ ਨਾਲ ਦੁੱਧ ਵਾਲੀਆਂ ਨਾੜਾਂ ਬਣੀਆਂ ਹੋਈਆਂ। ਇਹ ਆ ਦੇਖੋ, ਝਾਂਜਰ ਵੱਜਦੀ ਆ ਨਾੜਾਂ ਦੀ। ਇਹ ਤੁਰਨ ਦੇ ਇੱਕ ਵਾਰੀ ਮੈਂ ਦਿਖਾਉਣਾ ਸਾਰਾ। ਇੱਕ ਹਨੂਰ ਦੀ ਬੱਚੀ ਦੱਸਦੇ ਆ ਤੇ ਕਿਹੜੇ ਬੰਦੇ ਦੇਖਦੇ ਰਹਿੰਦੇ ਉਹਨੂੰ ਪਤਾ, ਇੱਕ ਹਨੂਰ ਨਾਂ ਦਾ ਇੱਕ ਬੁੱਲ ਹੈ ਤੇ ਉਹਦੀ ਕੱਟੀ ਆ ਇਹ।
ਕਿੰਨੇ ਦੀ ਮੈਂ ਦੇਵਾਂਗੇ?
ਤੇ ਪੁੱਛਦੇ ਆ ਕਿੰਨਵੇਂ ਸੂਏ ਤੇ ਕਿੰਨਾ ਦੁੱਧ ਹੈ।
ਉਹ ਸਿੰਘ ਇੱਕ ਖੁੱਲਾ ਉਹ ਹੋ ਜਾਂਦਾ, ਉਹ ਤਾਂ ਹੁਣ ਆਪਣੇ ਹੱਥ
ਇਹ ਆ ਦੇਖੋ, ਇੱਕ ਵਾਰੀ ਮੈਂ ਦਿਖਾਉਣਾ ਇੱਧਰ ਦੀ, ਇਹ ਕਰਨ ਦੇ ਮਾੜਾ ਜਿਹਾ।
ਜੇ ਵਪਾਰੀ ਹੁੰਦੇ ਫਿਰ ਬਣਾ ਲੈਂਦੇ ਆਪਾਂ।
ਇਹ ਆ ਲਓ ਜੀ,
ਇਹ ਤੂੰ ਕਹਿਣਾ ਹੀ ਸਿੰਘ ਸਹੀ ਹੈ ਇਹਦੇ।
ਦੇਖ ਆ ਬਣੀਆਂ ਹੋਈਆਂ ਨਾੜਾਂ ਬਿਲਕੁਲ ਝਾਂਜਰ।
ਵਾਰੀ ਨਾਲ ਤਾਂ ਗੱਲ ਤੂੰ ਵਧੀਆ ਕਰ ਗਿਆ, ਕਹਿੰਦਾ ਕੱਟੀ ਰੱਖ
ਤੇ ਪੁੱਛਦੇ ਆ ਸਾਰੀ ਡਿਟੇਲ ਬਾਈ ਤੋਂ।
ਕੱਟੀ ਦਾ ਮੋਹ ਕਰਦਾ ਤੂੰ।
ਤੇ ਕੱਟੀ ਦੀ ਗੱਲ ਕਰਦਾ ਸੀ ਬਾਈ, ਕਹਿੰਦਾ ਜੇ ਕੋਈ ਕੱਟੀ ਛੱਡੂ ਮੰਨ ਲੈਣ ਤੇ ਸਾਰੀ ਡਿਟੇਲ ਪੁੱਛੋ ਚੰਗੀ। ਆਏ ਗਿਆਨੀ ਇਹਦੀ ਡਿਟੇਲ ਦੱਸੀ ਸਾਰੀ ਭਲਾ। ਤੂੰ ਆਹ ਕੱਟੀ ਕਹਿੰਦਾ ਸੀ ਵੀ ਕਿੰਨੇ ਪੈਸੇ ਦੀ ਰੱਖ ਲੇਗਾ ਤੂੰ?
ਹਾਂ ਬਾਈ, 6 ਮਹੀਨੇ ਦੀ 40,000 ਦੀ ਰੱਖ ਲੂੰ, ਜੇ ਹੁਣ ਛੱਡਣੀ ਆ ਹੁਣ 15,000 ਦੀ ਰੱਖ ਲੂੰ।
6 ਮਹੀਨੇ ਦੀ। ਤੇ ਇਹ ਟੀਕੇ ਦੀ ਆ?
LDF ਦਾ ਜਿਹੜਾ ਥਾਂ ਆਪਣਾ ਲక్ష్ਮੀ ਡੇਅਰੀ ਵਾਲਿਆਂ ਦਾ ਅਸ਼ੋਕ ਬੁੱਲਾ, ਉਹਦੀ ਕੱਟੀ ਆ ਬਾਈ।
ਹਾਂ, ਉਹਦੀ ਕੱਟੀ ਆ।
ਹਾਂ,
ਤੇ ਇਹਦੀ ਮਾਂ ਕਿਹੜੇ ਦੀ ਕਹਿੰਦਾ ਸੀ ਤੂੰ?
ਮਾਂ ਦਾ ਆਪਣੇ ਘਰ ਜੰਮ ਝੋਟੀ ਆ ਬਾਈ ਇਹ।
ਅੱਛਾ
ਗਾਂ ਦੀ ਜਿਹੜੀ ਪਹਿਲਾਂ ਸੂਈ ਝੋਟੀ ਆ, ਉਹਨੇ ਆਪਣੇ ਕੋਲ 18 ਲੀਟਰ ਦੁੱਧ ਦਿੱਤਾ ਕੋਹਿਨੂਰ, ਉਹ ਵੀ ਲక్ష్ਮੀ ਡੇਅਰੀ ਵਾਲਿਆਂ ਦਾ ਬੁੱਲਾ, ਉਹਦਾ ਟੀਕਾ ਲੱਗਿਆ ਸੀ ਇਸੇ ਮੱਝ ਦੇ।
ਅੱਛਾ
ਹਾਂ, 18 ਕਿਲੋ ਪਹਿਲੇ ਸੂਏ ਦੇਈ ਜਾਂਦੀ ਆ, ਕੋਈ ਵੀ ਵੀਰ ਭਰਾ ਡੱਬੇ ਮਾਰ ਕੇ ਚੱਲਣਾ ਉਹਨੂੰ।
ਅੱਛਾ। ਤੇ ਪਿੰਡ ਕਿਹੜਾ ਤੇਰਾ?
170 ਬਾਈ
ਕਿਹੜਾ ਪਿੰਡ?
ਹੈ ਮੌੜ ਮੰਡੀ, ਇੱਥੋਂ ਮੱਝ ਹੈਗੀ ਆ ਕਾਂਗੜ ਪਿੰਡ ਦੀ ਇਹ।
ਕਿਹੜਾ ਪਿੰਡ? ਕਾਂਗੜ ਪਿੰਡ ਦੀ ਆ।
ਹਾਂ, ਆਪਣੀ ਰਿਸ਼ਤੇਦਾਰੀ ਆ।
ਅੱਛਾ। ਤੇ ਦੁੱਧ ਕਿਆ ਲੀਟਰ ਆ ਇਹ ਗਿਆਨੀ?
ਦੁੱਧ 20 ਲੀਟਰ ਡੱਬੇ ਮਾਰਮਾ ਭਰਾਵਾ, ਘਰੋਂ ਚੋ ਲਿਓ ਜਿਹੜਾ ਵੀ ਕੋਈ ਵੀਰ ਹੈ ਮੇਰਾ।
ਅੱਛਾ, ਹਾਂ, ਅੱਛਾ, 20 ਲੀਟਰ ਦੁੱਧ ਹੈ ਬਿਲਕੁਲ ਡੱਬੇ ਮਾਰਵਾ।
ਹਾਂ ਹਾਂ, ਡੱਬੇ ਮਾਰਮਾ ਬਾਈ।
ਅੱਛਾ, ਤੇ ਸੂਏ ਕਿਵੇਂ ਹੁਣ ਇਹ?
ਸੂਏ ਹੁਣ ਇਹ ਹੈਗੀ ਆ ਪੰਜਵੇਂ ਸੂਏ ਦੀ।
ਪੰਜਵੇਂ ਸੂਏ ਤੇ ਦੱਸਿਆ ਠੀਕ ਹੈ। ਨਹੀਂ ਤੈਨੂੰ ਦੂਜੇ ਨਹੀਂ ਦੂਜੇ ਤੀਜੇ ਕਹਿੰਦੇ ਹੁੰਦੇ, ਮੈਨੂੰ ਪਤਾ।
ਆਪਾਂ ਝੂਠ ਨਹੀਂ ਬੋਲਦੇ ਬਾਈ, ਨਾ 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 ਨਾ, ਐ ਮੈਂ ਉਹਨਾਂ ਦੇ ਸਿੰਗ ਬਣਾ ਕੇ ਦੂਜੇ ਕਹਿੰਦਾ ਤੀਜੇ ਕਹਿੰਦਾ, ਝੂਠ ਕਿਉਂ ਬੋਲੀਏ?
ਤੇ ਹਾਂ ਹਾਂ, ਹੂੰ,
ਅਗਲੇ ਨੇ ਪੈਸੇ ਲਾਉਣੇ ਆ।
ਹਾਂ, ਜਿਹਦੇ ਚਿੱਤ ਮੰਨਦਾ ਲੈ ਜੂਗਾ, ਨਹੀਂ ਘਰੇ ਦੁੱਧ ਪੀ ਜਾਂਦਾ ਆਪਣਾ।
ਕਿੰਨੇ ਦੀ ਸੇਲ ਕਰੇਗਾ?
ਹੈ
ਕਿੰਨੇ ਪੈਸਿਆਂ ਦੀ ਸੇਲ ਕਰੇਗਾ?
ਫੇਰ ਯਾਰ 5000 ਹੋਰ ਛੱਡ ਦਾਂਗੇ, ਇਹ ਤੋਂ ਵੱਧ ਨਹੀਂ ਛੱਡਦਾ।
ਕਿੰਨੇ ਪੈਸਿਆਂ ਚੋਂ?
170 ਤੋਂ 70 ਤੋਂ
1.70 ਤੋਂ। ਠੀਕ ਹੈ। ਤੇ ਤੇਰਾ 1.65 ਦੀ ਦੇ ਦੇਗਾ।
165 ਦੀ ਦੇ ਦੂੰਗਾ।
ਮੋਬਾਈਲ?
ਮੋਬਾਈਲ ਨੰਬਰ 83608 21809, 83608 21809।
ਹਾਂ, ਇੱਕ ਵਾਰੀ ਫਿਰ ਬੋਲੀ। ਹਾਂ, ਲੈ ਬਈ, ਇੱਕ ਵਾਰੀ ਮੈਂ ਫੇਰ ਦਿਖਾਵਾਂ ਦੁਬਾਰੇ। ਇਹ ਆ ਦੇਖੋ, ਨਾੜਾਂ ਦੇਖੋ, ਕਰੀ ਮਾੜਾ ਜਿਹਾ ਇੱਧਰ ਦਿਖਾਉਂਦੇ ਆ ਤੁਹਾਨੂੰ ਇਹਦੀਆਂ ਨਾੜਾਂ ਬਣੀਆਂ ਹੋਈਆਂ।
ਪਰਲੇ ਹੱਥ ਦੇ ਲੇਵੇ ਦੀਆਂ ਨਾੜਾਂ ਤੇ
ਇਹ ਆ ਦੇਖੋ ਜੀ, ਇਹ ਆ ਦੇਖੋ। ਠੀਕ ਹੈ। ਕਿੰਨਾ ਦੁੱਧ ਦਾ ਚਾਹੀ?
20 ਕਿਲੋ ਦੱਸਿਆ
20 ਕਿਲੋ ਦੁੱਧ। ਠੀਕ ਹੈ, ਜਮਾ ਲੀਟਰ ਮਾਰ ਕੇ।
ਆਪਾਂ ਨੂੰ ਡੰਗੀ ਦਾ ਇਹ 22 ਕਿਲੋ ਚੋਇਆ ਹੋਇਆ। ਆਪਾਂ ਮੇਲੇ ਮੂਲਿਆਂ 'ਚ ਆਪਾਂ ਲੈ ਜਾਂਦੇ ਜੀ, ਉੱਥੇ ਨਹੀਂ ਇਹ ਹੋ ਗਏ।
ਠੀਕ।
ਇਹਦਾ ਵੀਰੇ 170 ਕਰਿਆ ਹੋਇਆ।
ਤੁਹਾਨੂੰ ਇੱਕ ਮੱਝ ਦਿਖਾਉਂਦੇ, ਨਾ ਇਹ ਕਾਲੀ ਤੇ ਨਾ ਬੂਰੀ, ਇਹਨੂੰ ਕਹਿੰਦੇ ਆ ਰੋਸ਼ੀ। ਤੇ ਲੈ ਵੀ ਤੋਰਾ ਤਾਰਾ ਕਰ ਚੈੱਕ। ਤੇ ਆਹ ਲਓ ਜੀ, ਥਣਾਂ ਨੂੰ ਕਾਲਚ ਕੂਲਚ ਲਿਆ ਕੇ ਲਿਆਇਆ, ਬਿਲਕੁਲ ਗੁਲਾਬੀ ਲੇਵਾ ਕਰਮਾਂ ਵਾਲੀ ਦਾ, ਜ਼ਬਰਦਸਤ। ਤੋਰਾ ਤਾਰਾ ਕਰੋ, ਤੋਰੇ ਤਾਰੇ ਦੀ ਖੁੱਲੀ। ਜੀ ਆ ਲਓ ਜੀ, ਪੁੱਛਦੇ ਆ ਵੀ ਕਿੰਨਾ ਦੁੱਧ। ਤੇ ਇਹਦੇ ਮਗਰ ਬੱਚਾ ਕਿਹੜਾ?
ਕੱਟੀ।
ਕੱਟੀ ਹੈ। ਕਿੰਨੇ ਚਿਰ ਦੀ ਸੂਈ ਹੈ?
7 ਦਿਨ ਹੋ ਗਏ ਕੰਮ ਤੇ।
7 ਦਿਨ ਹੋ ਗਏ ਸੂਈ ਨੂੰ। ਠੀਕ ਹੈ। ਕਿੰਨੇ ਲੀਟਰ ਦੁੱਧ ਆ? ਇੱਧਰ ਨੂੰ ਮਾੜਾ ਜਿਹਾ।
ਬੋਲੀ 15 ਕਿਲੋ।
15 ਲੀਟਰ। ਤੇ 15 ਲੀਟਰ ਚਾਰ ਦੰਦ ਪਹਿਲਾਂ ਨਾ।
ਚਾਰ ਚਾਰ ਦੰਦ ਦਾ ਪਹਿਲਣਾ। ਹਾਂ,
ਤੇ ਦੁੱਧ ਕਿੰਨਾ ਦੱਸਿਆ?
15 ਕਿਲੋ ਬੋਲੀ ਹੋਈ।
15 ਕਿਲੋ ਬੌਲੀ ਇਸ ਵੇਲੇ ਹੈਗੀ ਆ। ਠੀਕ ਹੈ। ਤੇ ਹੁਣ ਇਹ ਸੇਲ ਕਿੰਨੇ ਦੀ ਕਰਨੀ ਆ?
ਸੇਲ ਕਰਨੀ 2 ਲੱਖ ਦੀ।
ਦੇਣ ਲੈਣ ਵਾਲੀ ਗੱਲ,
2.25 ਮੁੱਲ ਆ, 2 ਲੱਖ ਦੀ ਦੇ ਦਾਂਗੇ।
2.25 ਮੁੱਲ ਕਰਦੇ ਹੋ, 2 ਲੱਖ ਦੀ ਵੇਚ ਦੋਗੇ। ਤੇ ਕਿਹੜਾ ਪਿੰਡ ਆਪਣਾ?
ਤੁੰਗ ਵਾਲੀ ਮੈਂ ਹਰਿਆਣੇ ਦੇ ਫੱਗੂ ਇਲਾਕੇ ਦੀ।
ਫੱਗੂ ਏਰੀਏ ਦੀ ਹੈ, ਤੁੰਗ ਵਾਲੀ ਹੈ ਪਿੰਡ ਤੁਹਾਡਾ। ਠੀਕ ਹੈ। ਤੇ ਮੋਬਾਈਲ ਨੰਬਰ ਤੇਰਾ
9446 6280।
ਇੱਕ ਵਾਰੀ ਫਿਰ ਬੋਲੀ।
94646280।
ਤੇ ਘਰੇ ਡੰਗਰ ਰੱਖਦਾ ਤੂੰ?
ਹਾਂ, ਵਪਾਰ ਦਾ ਜੀ, ਪੁਰਾਣਾ ਕੰਮ।
ਵਪਾਰ ਦਾ ਕਰਦੇ ਹੋ? ਵਪਾਰ ਦਾ ਕਰਦੇ ਹੋ। ਹੋਰ ਕਿਹੜੇ ਕਿਹੜੇ ਡੰਗਰ ਨੇ?
ਆਹ ਝੋਟੀ ਆ, ਇਹਨੂੰ 4 ਦਿਨਾਂ ਦੀ।
ਲੈ ਇਹ ਵੀ ਤੋਰ ਕੇ ਦਿਖਾ। ਆ ਲਓ ਜੀ, ਬੜੀ ਜ਼ਬਰਦਸਤ ਆ। ਚਾਰੇ ਥਣ ਇਹਦੇ ਵੀ ਚਾਰੇ ਗੈਪ ਵਾਲੇ, ਲੰਮੀ ਪੂਛ ਤੇ ਕੁੰਡੇ ਖੁੱਲੇ ਹੀ ਸਿੰਗ।
ਚੌਥਾ ਦਿਨ ਆ।
ਇਹ ਆ ਲਓ, ਇਹਦੀ ਵੀ ਡਿਟੇਲ ਪੁੱਛਾਂਗੇ ਸਾਰੀ ਕਰਮਾਂ ਵਾਲੀ ਦੀ। ਆ ਜਾ ਮੋੜ ਲਿਆ। ਤੇ ਚੰਗੇ ਆਰਡਰ ਕੁਆਲਟੀਆਂ ਲੱਗੀਆਂ ਹੋਈਆਂ ਨੇ ਮੱਝ ਦੇ। ਫੇਸ ਕਰੋ ਇੱਕ ਵਾਰੀ ਚੈੱਕ। ਤੇ ਇਹਦੀ ਵੀ ਡਿਟੇਲ ਪੁੱਛਾਂਗੇ ਸਾਰੀ ਵੀ ਇਹ ਕਿੰਨਾ ਪੈਸਾ ਮੰਗਦਾ ਇਹਦਾ ਵੀ। ਲਓ ਜੀ, ਇਹਦੇ ਮਗਰ ਬੱਚਾ ਕਿਹੜਾ ਹੈ?
ਇਹਦੇ ਮਗਰ ਵੀ ਕੱਟੀ ਆ, ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਕੱਟੀ ਆ। ਤੇ ਕਿੰਨੇ ਲੀਟਰ ਦੁੱਧ ਆ ਇਹਦੇ ਥੱਲੇ?
12 ਕਿਲੋ ਬੋਲੀ ਹੋਊ, ਚੌਥਾ ਦਿਨ ਹੀ ਸੂਈ ਨੂੰ।
ਚੌਥਾ ਦਿਨ ਆ, 12 ਕਿਲੋ ਬੌਲੀ ਹੈਗੀ ਆ।
ਜਮਾ ਤਾਜ਼ਾ ਜਮਾ ਬੱਚਾ।
ਅੱਛਾ, ਤੇ ਇਹਦੀ ਕੀ ਡਿਮਾਂਡ ਕਰਦਾ?
ਇਹਦਾ ਮੁੱਲ 2 ਲੱਖ ਆ।
ਇਹ ਤਾਂ 2 ਲੱਖ। ਠੀਕ ਹੈ। ਤੇ ਮੌਕੇ ਤੇ 1.75 ਦੀ।
1.75 ਦੀ ਦੇ।
ਠੀਕ ਹੈ। ਤੇ ਤੀਜਾ ਨਗ ਕਿਹੜਾ ਆਪਣਾ?
ਆ
ਤੀਜਾ ਨਗ ਆ। ਠੀਕ ਹੈ। ਲਓ, ਇਹ ਵੀ ਕਿੰਨਵੇਂ ਸੂਏ ਹੋਏ ਭਲਾ? ਇਹ ਤੀਜੇ ਚ ਹੈ। ਠੀਕ ਹੈ, ਇਹਦਾ ਵੀ ਚੰਗਾ ਅਡਰ ਬਣਾਇਆ ਹੋਇਆ ਕਰਮਾਂ ਵਾਲੀ ਦਾ। ਇਹ ਆ ਲਓ ਜੀ, ਚੰਗਾ ਭਾਂਡਾ ਬਣਿਆ ਹੋਇਆ। ਇਹਦੀ ਵੀ ਪੁੱਛਾਂਗੇ ਡਿਟੇਲ ਸਾਰੀ। ਤੇ ਕੈ ਲੀਟਰ ਦੁੱਧ ਦੀ ਮਾਲਕ ਆ ਹੁਣ ਇਹ? ਹਾਂਜੀ, 15 ਲੀਟਰ ਦੁੱਧ ਆ ਇਹਦੇ ਥੱਲੇ ਕਹੇ ਬਾਈ ਕਹਿੰਦਾ। ਤੇ ਮਗਰ ਬੱਚਾ
ਸਾਹ ਕਾਲੀ, ਇੱਕ ਬਾਲ ਵੀ ਨਹੀਂ ਚੱਕਣਾ।
ਹਾਂ ਬਿਲਕੁਲ ਸਾਹ ਕਾਲੀ ਹੈ। ਤੇ ਇਹਦੇ ਮਗਰ ਕੀ ਆ ਬੱਚਾ?
ਕੱਟਾ ਜੀ ਇਹਦਾ।
ਕੱਟਾ ਇਹਦੇ ਮਗਰ। ਇਹ ਕਿੰਨੇ ਦੀ ਸੇਲ ਕਰਨੀ ਹੈ?
ਇਹ 1.5 ਲੱਖ ਦੀ ਮੁੱਲ ਇੱਕ
1.5 ਲੱਖ ਦੀ। ਅੱਛਾ, ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ।
94466280।
ਠੀਕ ਹੈ, ਆ ਲਓ ਜੀ।
ਕਾਕੇ ਜੀਵਨੇ ਜਾ ਜਾ ਹੋਰ ਮਾਰੀ ਜਾਂਦਾ।
ਕਿੰਨਾ ਦੁੱਧ ਆ ਜੀ ਇਹ ਥੱਲੇ?
ਇਹ ਤਾਂ ਬਾਈ ਕਿਸੇ ਦੀ
ਕਿਸੇ ਦੀ ਹੈ? ਦੁੱਧ ਤਾਂ ਹੋਊਗਾ।
ਨਹੀਂ, ਆਪਾਂ ਨੂੰ ਪਤਾ ਹੀ ਨਹੀਂ।
ਅੱਛਾ ਅੱਛਾ, ਠੀਕ ਹੈ ਬਾਈ। ਮੌੜ ਮੰਡੀ ਤੇ ਨਾ ਆ ਮੱਝ ਵਿਕੀ ਹੈ ਤੇ ਗੈਪ ਵਾਲੇ ਥਣ ਨੇ ਚਾਰੇ ਇਹਦੇ। ਆ ਲਓ। ਤੇ ਕਿੰਨਵੇਂ ਸੂਏ ਦਾ ਦੱਸਿਆ ਸੀ ਇਹਨੂੰ ਬਾਈ? ਹੈ ਚੌਗੀ ਹੈ। ਤੇ ਮਗਰ ਬੱਚਾ ਇਹਦੇ?
ਮਗਰ ਬੱਚਾ
ਕੱਟੀ ਹੈ। ਠੀਕ ਹੈ। ਕਿੰਨੇ ਪੈਸੇ ਦੀ ਖਰੀਦੀ ਆ ਹੁਣ ਇਹ? ਕਿੰਨੇ ਪੈਸੇ ਦੀ ਖਰੀਦੀ ਹੈ?
ਮੈਂ ਕਿਹਾ ਡੇਢ ਖਰੀਦੀ ਆ।
ਪੂਰੇ ਡੇਢ ਦੀ?
ਹਾਂ।
ਠੀਕ ਹੈ। ਲਓ ਵੀਰ, ਤੇ ਦੁੱਧ ਕਿੰਨਾ ਦਾ ਅੱਛਾ ਹੈ?
ਦੁੱਧ 13 13 14 13 14।
13 14 ਹਨਾ। ਠੀਕ ਹੈ। ਮਗਰ ਕੱਟੀ, ਮਗਰ ਕੱਟੀ ਆ। 13 14 ਦੁੱਧ ਦੱਸਿਆ ਬਾਈ। ਲਓ ਜੀ, 1.5 ਲੱਖ ਦੀ ਵਿਕਰੀ ਹੋਈ ਆ ਮੱਝ ਦੀ। ਕਿਹੜੇ ਕਹਿੰਦੇ ਹੋ ਵੀ ਮਾੜਾ ਮੋਟਾ ਰੇਟ ਦੱਸਿਆ ਕਰੋ ਵੀ ਕੀ ਰੇਟ ਤੇ ਡੰਗਰ ਵਿਕਿਆ। ਦਰਮਿਆਨੂ ਹੀ ਆ, ਕੋਈ ਐਡੀ ਖਾਸ ਵੀ ਹੈ ਨਹੀਂ, ਕੱਦ ਵੀ ਨਹੀਂ ਹੈਗਾ ਕੋਈ ਜ਼ਿਆਦੇ, ਕਿ ਆਮ ਮੱਝ ਹੈ ਵੀ ਕਿਵੇਂ ਜਾਣੀ ਦੀ ਹੁੰਦੀ ਆ ਜੀ। ਤੇ ਐਡੀ ਕੋਈ ਬਾਹਲੀ ਜ਼ਬਰਦਸਤ ਨਹੀਂ ਹੈਗੀ, ਦਰਮਿਆਨੀ ਆ ਜਾਣੀ ਵੀ ਥਣ ਦੀ ਕੁਆਲਿਟੀ ਚੰਗੀ ਹੈਗੀ ਲੇਵੇ ਲੂਵੇ ਦੀ, ਤੇ ਫੇਸ ਫੂਸ ਦੀ ਚੰਗੀ ਹੈ। ਆ ਲਓ ਜੀ, ਕੁੰਡੀ ਹੈ। 1.5 ਲੱਖ ਦੱਸਿਆ ਬਾਈਆਂ ਨੇ, ਮਗਰ ਕੱਟੀ ਹੈ। ਇੱਕ ਨਾ ਯਾਰ ਬਹੁਤ ਸੁਨੱਖੀ ਮੱਝ ਹੈਗੀ ਇਹ। ਇੱਧਰ ਦੀ ਮੈਂ ਦਿਖਾਉਣਾ ਗਾ ਇਹਦੀ ਆਰਡਰ ਉਡਰ। ਇਹ ਦੇਖੀ ਵੀਰ, ਲੰਘ ਜਾਂਦੇ ਯਾਰ। ਇਹ ਆ ਲਓ, ਗੈਪ ਵਾਲਾ ਥਣ ਹੈ ਤੇ ਕੱਦ ਕਾਠ ਇੱਕ ਵਾਰੀ ਮੈਂ ਦੂਰੋਂ ਦਿਖਾਉਣਾ। ਇਹ ਬੜਾ ਸੁਨੱਖਾ ਬਣਾਇਆ ਮੱਝ ਨੇ। ਕੁਛ ਆ ਬੱਚਾ ਮਗਰ ਕੀ ਹੈ ਇਹਦੇ ਬਾਈ?
ਕੱਟੀ ਆਈ ਪੂਰੇ ਸਿਰੇ ਦੇ ਟੀਕੇ ਦੀ ਆ।
ਕੱਟੀ।
ਕਿਹੜੇ ਦੀ ਆ?
ਕਿਹੜੇ ਦੀ ਹੈ? ਹੈਂ, ਕਹਨੂਰ ਦੀ।
ਕੋਹੇ ਨੂਰ ਦੀ ਕੱਟੀ ਆ ਮੈਂ। ਹਾਂ,
ਅੱਛਾ, ਤੇ ਕਿੰਨੇ ਲੀਟਰ ਦੁੱਧ ਦੀ ਮਾਲਕ ਆ ਹੁਣ ਇਹ ਮੱਝ?
ਹੁਣ 17 ਕਿਲੋ ਦੁੱਧ ਆ ਵੀਰੇ।
17 ਲੀਟਰ ਹੈ, 10-12 ਦਿਨ ਦੀ ਸੂਈ ਹੈ।
ਹਾਂ, 10-12 ਦਿਨ ਦੀ ਸੂਈ ਥੱਲੇ। ਹਾਂਜੀ, ਤੋਰ ਪੁੱਤ, ਢਿੱਲੀ ਰੱਖ ਕੇ ਤੋਰ ਦਿੰਦਾ।
ਤੋਰੀ ਮਾੜਾ ਜਿਹਾ ਗਾਹਾਂ ਯਾਰ, ਤੋਰੀ ਤੋਰੀ। ਆ ਲੈ ਕਰੋ ਜੀ ਚੈੱਕ। ਕੱਦ ਕਾਠ ਹੀ ਬੜਾ ਸੁਨੱਖਾ ਬਣਾਇਆ ਮੱਝ ਦਾ। ਤੇ ਕਿੰਨੇ ਲੀਟਰ ਦੁੱਧ ਹੈ ਜੀ?
17 ਹੁਣ ਵੀਰੇ, 12 ਦਿਨ ਦੀ ਸੂਈ ਥੱਲੇ।
17। ਕੋਈ ਵਪਾਰ ਵਪੂਰ ਨਹੀਂ ਕਰਦੇ ਘਰ ਦੀ?
ਨਹੀਂ, ਪਾਲੀ ਘਰੇ ਆ, ਤੋਕੜ ਪਾਲੀ ਵੀ ਆ।
ਹਾਂ, ਤੋਕੜ ਪਾਲੀ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਸੂਏ ਕਿਵੇਂ ਹੋਏ?
ਦੂਜਾ ਪਿਓਰ ਦੂਜਾ ਸੂਆ ਵੀਰੇ।
ਪਿਓਰ ਦੂਜਾ ਸੂਆ।
ਹਾਂ, ਦੁੱਧ 20 ਕਿਲੋ ਦਊ ਝੋਟੀ ਮੌਜ ਨਾਲ।
ਠੀਕ ਹੈ। 20 ਕਿਲੋ ਦੇਊਗੇ।
3.25 ਲੱਖ ਆ ਜੀ। ਹੁਣ 17 ਕਿਲੋ ਐਨ ਤਿਆਰ ਆ, ਚਾਹੇ ਅਗਲਾ ਘਰੇ ਆ ਕੇ ਕੰਡਾ ਕਰ ਲੇ। ਅੱਜ 10ਵਾਂ ਦਿਨ ਸੂਈ ਨੂੰ ਆ।
ਅੱਛਾ, 10ਵਾਂ ਦਿਨ ਸੂਈ ਨੂੰ ਤੇ ਬਿਲਕੁਲ ਕੰਡੇ ਵਾਲਾ ਦੁੱਧ ਦੱਸਦਾ ਹੈ, 17 ਲੀਟਰ।
ਹਾਂ ਹਾਂਜੀ ਹਾਂਜੀ।
ਫੇਸ ਪੂਛ ਕਰੋ, ਗੜਾ ਚੱਕ ਕੇ ਤੁਰਦੀ ਆ ਮੱਝ, ਪੂਰੀ ਮਸਤ ਹੈ। ਤੇ ਕਿੰਨੇ ਪੈਸੇ ਦੀ ਸੇਲ ਕਰਨੀ ਹੈ
ਮੁੱਲ 3.25 ਆ ਜੀ,
ਤੇ ਵੇਚਣ ਵਾਲੀ ਗੱਲ?
2.5 ਦੀ ਮੈਂ ਦੇਵਾਂਗੇ।
ਪਿੰਡ ਕਿਹੜਾ ਆਪਣਾ ਹੈ?
ਪਿੰਡ ਗੰਗੋਹਰ ਆ ਜੀ। ਗੰਗੋਹਰ, ਇਹ ਆਪਣੇ ਮਹਿਲ ਕਲਾਂ ਕੋਲੇ, ਬਰਨਾਲੇ ਕੋਲ।
ਇਹ ਕਿੱਥੇ ਰਹਿ ਗਿਆ? ਮੈਂ ਕੋਲ ਬਰਨਾਲੇ ਚ। ਠੀਕ ਹੈ। ਤੇ ਮੋਬਾਈਲ ਨੰਬਰ ਤੁਹਾਡਾ?
99886 25334।
ਠੀਕ ਹੈ। ਇਹ ਲੈ ਬਾਈ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ। ਆ ਲੈ, ਪੂਰੀ ਸੁਨੱਖੀ ਮੱਝ ਹੈ। ਤੋਰ ਦੇ ਮਿੱਤਰਾ। ਤੇ ਆ ਲਓ ਜੀ, ਆ ਨਗੀਨਾ ਤੇ ਆ ਮਗਰ ਕੱਟੀ।
ਮੈਂ ਨਾ 20 ਕਿਲੋ ਦੁੱਧ ਦੇਣਾ ਵੀਰੇ,
ਅੱਛਾ, 20 ਲੀਟਰ ਦੇਣੇ ਦੇਣਾ।
ਗਾਰੰਟੀਦਾਰ ਆ, ਐ ਨਹੀਂ ਕੋਈ ਗੱਲ।
ਅੱਛਾ ਠੀਕ ਹੈ। ਇੱਕ ਵਾਰੀ ਨੇੜੇ ਹੋ ਕੇ ਦਿਖਾ। ਬਾਈ ਕਹਿੰਦਾ ਏਡੂ ਹੀ ਘਰੇ ਆ ਇੱਕ, ਤੇ ਬਾਈ ਕਹਿੰਦਾ ਲਿਆ ਲੋ ਕੇ ਬੰਦੇ ਪਾਲ ਕੇ ਵੇਚ ਲੈਂਦੇ ਹੁੰਦੇ ਨੇ।
ਐਡੀ ਝੋਟੀ ਇੱਕ ਘਰੇ ਖੜੀ ਆ।
ਦੇਖ, ਝੋਟੀ ਦੀ ਮੱਝ ਹੈ। ਆ ਲਓ ਜੀ, ਗੁਰਪ੍ਰੀਤ ਧੌਲੇ ਵਾਲੇ ਦੀਆਂ ਮੱਝਾਂ ਨੇ ਇਹ। ਤੇ ਹਾਂ, ਇਹਨੂੰ ਚੱਕ ਯਾਰ ਪਰੇ ਚੱਲ ਮਿੱਤਰਾ। ਲੈ ਵੀ ਕਰਾਉਂਦੇ ਆ ਦਰਸ਼ਨ ਇੱਕ ਝੋਟੀ ਦੀ ਮੱਝ ਦੇ, ਫੁਲਕਾਰੀ ਫੁਲਕੂਰੀ ਦੇ ਕੇ ਸ਼ਿੰਗਾਰੀ ਹੋਈ ਆ। ਤੇ ਕਿਹੜੇ ਬੰਦੇ ਸ਼ੌਕੀਨ ਹੁੰਦੇ ਆ ਡੰਗਰ ਰੱਖਣ ਦੇ, ਤੇ ਫਿਰ ਉਹ ਰੱਜ ਕੀ ਰੀਝਾਂ ਲਾਉਂਦੇ ਆ, ਚੰਗੀ ਖੁਰਾਕ ਦੇ ਕੇ ਚੰਗੇ ਪਾਲਦੇ ਆ ਡੰਗਰਾਂ ਨੂੰ। ਫੇਸ ਕਰੋ ਕਰਮ ਵਾਲੀ ਦਾ ਚੈੱਕ, ਤੇ ਪੁੱਛਾਂਗੇ ਵੀ ਇਹ ਕਿੰਨੇ ਦੁੱਧ ਦੀ ਮਾਲਕ, ਕਿੰਨਾ ਦੁੱਧ ਕੱਢੂਗੀ ਤੇ ਕੀ ਰੇਟ 'ਚ ਹੈ। ਆ ਲਓ ਜੀ, ਚਾਰੇ ਥਣ ਤੇ ਚਾਰੇ ਗਏ ਪਾਲੇ ਨੇ ਇਹਦੇ। ਆ ਲਓ ਜੀ, ਕਿੰਨਾ ਦੁੱਧ ਕੱਢੂ ਬਾਈ ਇਹ?
ਦੁੱਧ 20 ਕਿਲੋ ਬਾਈ।
20 ਪੂਰਾ। ਬੱਚਾ ਮਗਰ ਕੀ ਹੈ ਇਹਦੇ?
ਬੱਚਾ ਵੀਰੇ ਕੱਟੀ ਹੈ, 20,000 ਦੀ ਕੱਟੀ ਰੱਖ ਲਾਂਗੇ ਜੇ ਸੌਦਾ ਕਰਕੇ ਕਿਸੇ ਨੇ ਲੈਣੀ।
ਕੱਟੀ ਹੈ। ਅੱਛਾ, 20,000 ਦੀ ਕੱਲੀ ਕੱਟੀ ਰੱਖ ਲਓਗੇ। ਕੋਈ ਸੀਮਨ ਕਿਹਦਾ ਲੱਗਿਆ ਹੋਇਆ ਸੀ, ਕਿਹੜੇ ਦਾ?
M29 ਦਾ।
M29 ਦਾ।
ਹਾਂ,
ਅੱਛਾ, ਤੇ ਸੂਏ ਕਿਵੇਂ ਚਾਹੇ ਮੱਝ?
ਤੀਜਾ ਸੂਆ ਵੀਰੇ।
ਤੀਜਾ। ਠੀਕ। ਹੁਣ ਕੀ ਡਿਮਾਂਡ ਕਰਦੇ?
ਇਹਦਾ 3.20 ਆ ਮੁੱਲ।
3 20 ਮੌਕੇ ਤੇ
20 ਮੈਂ ਮੌਕੇ ਤੇ ਤਿੰਨ ਦੀ ਦੇ ਦਿਆਂਗੇ।
3 ਦੀ ਦੇ ਦਿਓਗੇ। ਠੀਕ ਹੈ। ਪਿੰਡ ਕਿਹੜਾ
ਪਿੰਡ ਧੌਲਾ,
ਤੇ ਮੋਬਾਈਲ ਨੰਬਰ?
9878732010।
ਅੱਛਾ, ਤੇ ਇਹ ਕੰਮ ਕਰਦੇ ਹੋ ਤੁਸੀਂ ਵਪਾਰ ਦਾ?
ਹਾਂ ਜੀ, ਵਪਾਰ ਦਾ।
ਕਿੰਨੇ ਕੁ ਡੰਗਰ ਹੁੰਦੇ ਆ ਘਰੇ ਆਪਣੇ?
ਘਰੇ 8 ਤੋਂ 10 ਡੰਗਰ ਹੁੰਦੇ ਨੇ ਵੀਰੇ।
8 ਤੋਂ 10 ਡੰਗਰ ਹੁੰਦੇ ਨੇ।
ਆਹ ਡੰਗਰ ਆਪਣੇ ਨੇ ਵੀਰੇ ਇਧਰ।
ਆ ਸਾਰੇ ਆਪਣੇ ਨੇ। ਠੀਕ ਆ।
ਆਹ ਝੋਟੀਆਂ ਆਪਣਾ ਉਰੇ ਥੋੜਾ
ਤੇ ਆ ਝੋਟੀ ਤੋਰ ਕੇ ਦਿਖਾਏਗਾ?
ਹਾਂ ਦਿਖਾ ਦਿੰਦਾ।
ਦਿਖਾ ਯਾਰ।
ਲੈ ਮਿੱਤਰਾ, ਇਹ ਬਾਈ ਕੋਲੇ ਹੋ ਉੱਥੋਂ ਤੱਕ ਨਾ ਇਹ ਸਾਰੇ ਚੰਗੇ 11 ਲੀਟਰ ਦੁੱਧ ਇਸ ਵੇਲੇ ਹੈਗਾ।
ਪਹਿਲਾ ਸੂਆ ਇਹਦੇ ਥੱਲੇ 11 ਕਿਲੋ ਦੁੱਧ ਹੈ।
ਠੀਕ ਹੈ, ਤੇ ਆ ਲਓ ਜੀ, ਆ ਲਓ, ਕਰੋ ਤੋਰਾ ਤਾਰਾ ਚੈੱਕ। ਦਰਮਿਆਨਾ ਦਾ ਕੱਦ ਆ ਜਾ, ਤੇ ਪੁੱਛਾਂਗੇ ਵੀ ਇਹ ਕਿੰਨੇ ਰੇਟ ਚ ਆਏਗੀ। ਆ ਲੈ, ਚਾਰੇ ਥਣ ਤੇ ਚਾਰੇ ਗੈਪ ਵਾਲੇ, ਲੰਮੀ ਪੂਛ ਤੇ ਸਿੰਗ ਕੁੰਡੇ। ਇਹਦਾ ਕੀ ਪ੍ਰਾਈਜ਼ ਆ ਬਾਈ ਦੱਸ?
ਇਹਦਾ ਮੁੱਲ 140 ਆ, 125 ਦੇਵਾਂਗੇ।
140, 125 ਦੀ ਦੇਵੋਗੇ। ਤੇ ਦੁੱਧ ਕਿੰਨੇ ਲੀਟਰ?
ਦੁੱਧ 12 ਕਿਲੋ ਦੇਵਾਂਗੇ।
12 ਕਿਲੋ। ਠੀਕ ਹੈ। ਤੇ ਮਗਰ ਬੱਚਾ ਇਹਦੇ ਕੱਟਾ ਕੱਟੀ ਹੈ।
ਮਗਰ ਕੱਟੀ ਆ।
ਠੀਕ, ਇਹ ਆ ਲਓ, ਇੱਕ ਵਾਰੀ ਫੇਰ ਦਿਖਾ ਦਿਆਂ। ਨਾ ਇਹ ਬੂਰੀ ਤੇ ਨਾ ਕਾਲੀ, ਇਹਨੂੰ ਰੋਸ਼ੀ ਕਹਿੰਦੇ ਆ। ਗੁਲਾਬੀ ਬਿਲਕੁਲ ਲਾਲ ਸੂਹਾ ਇਹਦਾ ਲੇਵਾ ਹੈ। ਤੇ ਕਿੰਨਾ ਦੁੱਧ? 15 ਕਿਲੋ ਬੌਲੀ ਆ। ਕਿ ਇੱਕ ਦਿਨ ਹੋਇਆ ਸੂਈ ਨੂੰ? ਤੇ ਮਗਰ ਕੱਟੀ ਹੈ। ਠੀਕ ਹੈ, ਇਹ ਆ ਲਓ। ਕੀ ਰੇਟ ਚ ਹੁਣ ਇਹ? ਫੋਨ ਤੇ ਦੇ ਦੱਸ ਦੇ ਫੋਨ ਨੰਬਰ
9446 62।
ਇੱਕ ਵਾਰੀ।
9446 62।
ਠੀਕ ਹੈ, ਇਹ ਆ ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਇੱਕ ਵਾਰੀ ਮੈਂ ਦੂਰੋਂ ਦਿਖਾ ਦਿਆਂ। ਬੋਲਾ ਬਾਈ, ਆਏ ਅੱਜ ਮੌੜ ਮੰਡੀ ਤੇ 20 ਦੀ ਤੇ ਦਿਖਾਉਂਦੇ ਇੱਕ ਟੌਪ ਦਾ ਨਗੀਨਾ ਤੁਹਾਨੂੰ, ਤੇ ਤੋਰਾ ਤਾਰਾ ਕਰਾਉਂਦੇ ਇੱਕ ਵਾਰੀ ਚੈੱਕ ਤੇ ਪੁੱਛਾਂਗੇ। ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ। ਤੇ ਆ ਲਓ ਜੀ, ਆਰਡਰ ਦੇਖੋ ਕਰਮ ਵਾਲੀ ਦਾ ਚੰਗਾ ਲੱਗਿਆ ਹੋਇਆ। ਗੈਪ ਵਾਲਾ ਥਣ ਮੁੱਠੀ, ਚਾਰੇ ਥਣ ਤੇ ਚਾਰੀ ਗੈਪ ਵਾਲੇ। ਪੁੱਛਦੇ ਆ ਕੀ ਰੇਟ, ਕਿੰਨਾ ਦੁੱਧ, ਕਿੰਨਵੇਂ ਸੂਏ ਤੇ ਕੀ ਮੁੱਲ ਕਰਦਾ। ਤੇ ਆ ਬੱਚਾ ਬੂਰਾ ਇਹਦਾ ਮਗਰ ਬਾਈ ਕੱਟਾ ਕੱਟੀ ਹੈ? ਕੱਟਾ। ਅੱਛਾ, ਆ ਜਾ ਦੱਸ ਫਿਰ ਇਹਦੀ ਡਿਟੇਲ।
ਕੱਟਾ ਮਾਰ ਕੱਟਾ ਜੀ।
ਕੱਟਾ ਮਗਰ। ਅੱਛਾ, ਕਿੰਨਵੇਂ ਸੂਏ ਪਹਿਲਾਂ ਤਾਂ ਇਹ ਦੱਸ।
ਦੂਜਾ ਸੂਆ ਜੀ।
ਦੂਜੇ ਸੂਏ।
ਹਾਂਜੀ
ਇੱਧਰ ਹੋ ਜਾ ਤਾਇਆ, ਆ ਜਾ ਉਰੇ ਮੂਹਰੇ ਖੜਦਾ। ਦੂਜੇ ਸੂਏ ਤੇ ਦੁੱਧ ਕਿੰਨਾ?
ਹਾਂਜੀ ਹਾਂਜੀ। ਇਹਦਾ 15 ਕਿਲੋ ਤਿਆਰ ਆ ਜੀ।
15 ਕਿਲੋ ਤਿਆਰ ਹੈ।
ਹਾਂਜੀ, 13 14 ਦਿਨ ਹੋ ਗਏ ਸੂਈ ਨੂੰ।
ਅੱਛਾ, ਇੱਕ ਵਾਰੀ ਮੈਂ ਇੱਧਰੋਂ ਹੈ ਜੀ।
13 14 ਦਿਨ ਹੋ ਗਏ ਸੂਈ ਨੂੰ।
13-14 ਦਿਨ ਹੋਇਆ ਸੂਈ ਨੂੰ, ਮਗਰ ਕੱਟਾ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਕਿੰਨਾ
15 ਕਿਲੋ ਪੂਰਾ ਨੈਟ ਤਿਆਰ ਹੈ ਜੀ।
ਇਸ ਵੇਲੇ?
ਹਾਂਜੀ, ਜੇ ਕੋਈ ਕਹੇ ਦੋ ਡੰਗ ਚਵਾ ਕੇ ਦੇ ਦਿਆਂਗੇ।
ਅੱਛਾ ਜੀ, ਅੱਛਾ, ਕਿਹੜਾ ਪਿੰਡ ਹੈ?
ਦੇਖ ਜੀ।
ਦੇਖ ਸੂਚ ਦੇਖ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਡਿਮਾਂਡ ਕਿੰਨੇ ਪੈਸੇ ਦੀ ਕਰ ਦਿਓ ਇਹਦੀ?
ਡਿਮਾਂਡ 2.5 ਲੱਖ ਹੈ ਜੀ।
2.5 ਲੱਖ।
ਹਾਂਜੀ,
ਤੇ ਕੋਈ ਦੇਣ ਲੈਣ ਵਾਲੀ ਜਮਾ ਸਹੀ
ਕਰ ਲਾਂਗੇ ਮੌਕੇ ਤੇ ਕੋਈ ਕਰ ਲਾਂਗੇ ਜੀ ਕੋਈ।
ਮੌਕੇ ਤੇ।
ਹਾਂਜੀ,
ਅੱਛਾ, ਤੇ ਇੱਕ ਡੰਗ ਚੋਵੇ, ਦੋ ਡੰਗ ਚੋਵੇ, ਤਸੱਲੀ ਕਰਕੇ ਲਿਜਾਵੇ।
ਚਾਰ ਡੰਗ ਚੋਵੇ ਜੀ, ਚਾਰ ਡੰਗ ਚੋ ਕੇ ਲੈ ਕੇ ਜਾਵੇ।
ਅੱਛਾ ਜੀ, ਅੱਛਾ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਦੱਸ ਦੇ।
ਮੋਬਾਈਲ ਦੇ ਦਿਓ ਇੱਕ ਜਣਾ ਆਪਦਾ ਕੋਈ ਵੀ ਨੰਬਰ। ਇੱਕ ਵਾਰੀ ਉਰੇ ਕਰ ਛਮਾਰ ਕੇ।
ਦੁਬਾਰੇ ਨੰਬਰ ਦੱਸੀ।
97803 75550 ਜੀ।
ਇੱਕ ਵਾਰੀ ਫੇਰ ਬੋਲੇ।
97803 75550।
ਆ ਲਓ ਬਾਈ ਸੰਪਰਕ ਨੰਬਰ, ਤੇ ਇੱਕ ਵਾਰੀ ਮੈਂ ਫੇਰ ਨਗੀਨਾ ਦਿਖਾ ਦਿੰਦਾ। ਇਹ ਤੇਰੀ ਆਪ ਦੀ ਘਰੂ ਹੈ, ਵਪਾਰ ਕਰਦੇ ਹੋ?
ਹਾਂਜੀ ਹਾਂਜੀ, ਉਹ ਮੁੰਡਾ ਪਰ ਆਪਣੇ ਘਰ ਦੀ ਹੈ ਜੀ।
ਇਹ ਆਪਣੀ ਘਰ ਦੀ ਹੈ। ਠੀਕ ਆ ਬਾਈ, ਬਿਲਕੁਲ ਟੌਪ ਦਾ ਨਗੀਨਾ। 15 ਪਲੱਸ ਦੁੱਧ ਹੈ ਤੇ ਦੂਜੇ ਸੂਏ ਆ ਤੇ ਮਗਰ ਕੱਟਾ ਤੇ ਦੂਜੇ ਸੂਏ ਤੇ ਕਿੰਨੇ ਪੈਸੇ ਦੀ ਡਿਮਾਂਡ ਕਰਦੇ ਹੋ ਹੁਣ?
2.5 ਲੱਖ ਜੀ।
2.5 ਲੱਖ।
ਹਾਂਜੀ,
ਤੇ ਮੌਕੇ ਤੇ ਦੇਣ ਲੈਣ ਵਾਲੀ ਗੱਲ ਹੋ ਜੂ।
ਹੋ ਜੂ ਮੌਕੇ ਤੇ ਕਰ
ਤੇ ਮੋਬਾਈਲ ਨੰਬਰ ਮੈਂ ਤੇਰਾ ਇੱਕ ਵਾਰੀ ਫੇਰ ਬੋਲ।
97803 75550 ਜੀ।
ਇੱਕ ਵਾਰੀ ਫੇਰ।
97803 75550।
ਲੈ ਬਾਈ ਸੰਪਰਕ ਕਰ ਲਿਓ ਤੇ ਮੌਕੇ ਤੇ ਬਾਈ ਕਹਿੰਦਾ ਕੋਈ ਨਹੀਂ ਛੋਟ ਹੋ ਜੂਗੀ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਆ ਲਓ ਜੀ, ਚਾਰੇ ਥਣ ਤੇ ਚਾਰੇ ਕਰਮ ਵਾਲੀ ਤੇ ਗੈਪ ਵਾਲੇ ਨੇ। ਇੱਕ ਵਾਰੀ ਇਧਰੋਂ ਦਿਖਾ ਦਿਆਂ ਜੀ। ਆ ਲਓ ਜੀ, ਚੰਗੀ ਭਲੀ ਹੋਈ ਮੱਝ ਆ, ਦੂਜੇ ਸੂਏ।
ਕਿਉਂਕਿ 6 ਮਹੀਨਿਆਂ ਬਾਅਦ 40,000 ਦੀ ਕੱਟੀ ਮਾਰਾ। ਅੱਛਾ, ਅਸ਼ੋਕ ਬੁੱਲ ਦੀ LDF ਦੇ ਲਕਸ਼ਮੀ ਡੇਅਰੀ ਵਾਲਿਆਂ ਦੇ।
ਨਹੀਂ, ਕੱਟੀ ਬਿਨਾ ਮਿਲਣੀ ਨਹੀਂ ਬਾਈ ਮੈਂ ਇਸਨੇ।
ਨਾ ਪਹਿਲਾਂ ਹਾਂ ਲਕਸ਼ਮੀ ਡੇਅਰੀ ਵਾਲੇ ਅਸ਼ੋਕ ਬੁੱਲ ਦੀ ਕੱਟੀ ਹੈ ਇਹ।
ਆ ਕੱਟੀ ਬਾਈ। ਅੱਛਾ,
ਹਾਂ ਠੀਕ ਹੈ, ਉਦੋਂ 40,000 ਦੀ 6 ਮਹੀਨਿਆਂ ਦੀ ਮੈਂ ਕੱਟ ਲੂੰ।
ਤੇ ਇਹਦੇ ਥੱਲੇ ਦੁੱਧ ਕਿੰਨਾ ਮੱਝ ਥੱਲੇ?
ਦੁੱਧ ਜੀ ਘਰੋਂ ਚੱਕ ਚੋ ਕੇ ਲੈ ਜਾਓ, ਕਾਂਗੜ ਪਿੰਡ ਹੈ, 20 ਕਿਲੋ ਦੁੱਧ।
ਅੱਛਾ ਜੀ, ਆ ਲਓ।
ਲੇਵੇ ਦੇ ਨਾੜਾਂ ਚੈੱਕ ਕਰੋ ਇੱਧਰ ਜਾ ਕੇ।
ਇਹੀ ਦੇਖ ਕੇ ਆਇਆ ਸੀ ਮੈਂ।
ਕੋਹੇ ਨੂਰ ਦੀ ਝੋਟੀ ਹੈ ਜੀ, ਕੋਹੇ ਨੂਰ ਦੀ ਝੋਟੀ, ਪਹਿਲਣ ਸੂਈ ਝੋਟੀ ਹੈ ਜੀ।
ਹੈਂ, ਕਹਨੂਰ ਦੀ ਹੈ? ਹੂੰ।
ਠੀਕ ਆ, ਉਹਦੇ ਥੱਲੇ 18 ਕਿਲੋ ਦੁੱਧ ਆ ਹੁਣ ਇਸ ਟਾਈਮ।
ਅੱਛਾ ਜੀ, ਤੇ ਕਿਹੜਾ ਪਿੰਡ ਆਪਣਾ?
ਕਾਂਗੜ।
ਕਾਂਗੜ। ਇਹ ਕਿੱਥੇ ਰਹਿ ਗਿਆ?
ਇਹ ਸਲਾਤਪੁਰੇ ਕੋਲ ਰਹਿ ਗਿਆ।
ਅੱਛਾ, ਤੇ ਮੋਬਾਈਲ ਨੰਬਰ ਕਿੰਨਾ ਤੇਰਾ?
ਹੈ 83608 21809।
ਹਾਂ, ਤੇ ਪੈਸੇ ਕੀ ਮੰਗਦਾ ਇਹਦੇ?
ਪੈਸੇ ਵੀਰੇ 170 ਹੈ। ਠੀਕ ਹੈ, ਕੱਟੀ ਜੇ ਛੱਡੋਗੇ ਤਾਂ ਡੇਢ ਦੀ ਦੇ ਦੂੰਗਾ।
ਹਾਂ, ਡੇਢ ਦੀ ਦੇ ਦੇ।
क्या आप भी चाहते हैं अपने पशु की बड़ी लेवटी? तो देर किस बात की है, आज से ही अपने पशु को राइट टच पिलाना शुरू कर दो ताकि आपके पशु की लेवटी बड़ी हो और वो सुंदर दिखाई दे। और इसको आप 10 ml रोटी पे चौपड़ के खिला सको। राइट एच ने आप हर एक दवाइयाँ की दुकान पे और ऑनलाइन भी खरीद सकते। और अधिक जानकारी के लिए इस नंबर पे कांटेक्ट कर सकते हैं आप 7890042000।